ਕੁੜੀਆਂ ਨੇ ਮਾਵਾਂ ਨੂੰ ਇੰਨਾ ਜ਼ਿਆਦਾ ਥੋੜਾ ਧੱਕੇ ਖਾਂਦੇ ਦੇਖਿਆ ਕਿ ਕਦੀ ਕਰੀ ਵੀ ਜਾਂਦੀਆਂ ਤੇ ਸੱਸਾਂ ਤੋਂ ਫਿਰ ਵੀ ਗਾਲਾਂ, ਫਿਰ ਰਿਸ਼ਤੇਦਾਰਾਂ ਤੋਂ। ਪਰ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਤੁਹਾਡੇ ਕੋਲ ਹੁਣ ਰਾਈਟ ਹੈ ਤਾਂ ਤੁਸੀਂ ਐਡਜਸਟ ਕਰੋ, ਬਟ ਆਪਣੇ ਹੱਕ ਦੇ ਨਾਲ, but don't give up on marriage, ਕਿਉਂਕਿ there is beauty, ਕਿਉਂਕਿ ਪਾਰਟਨਰਸ਼ਿਪ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਇੱਕ ਜ਼ਿੰਦਗੀ 'ਚ ਤੁਹਾਨੂੰ ਸਾਥ ਚਾਹੀਦਾ ਹੁੰਦਾ ਹੈ, ਤੇ ਇੰਨੀ ਜਲਦੀ ਹੱਥ ਨਾ ਖੜੇ ਕਰੋ।
ਮਜ਼ਾਕ ਨਾ ਬਣਾਓ ਜ਼ਿੰਦਗੀ ਨੂੰ।
ਨਾ ਨਾ, ਮਜ਼ਾਕ ਤਾਂ ਬਿਲਕੁਲ ਵੀ ਨਾ ਬਣਾਓ। ਐਂਡ ਘਬਰਾ ਗਏ ਮੁੰਡੇ ਵੀ, ਘਬਰਾ ਗਏ। ਉਹ ਜਿੰਨੀ ਜਲਦੀ ਇਹਨਾਂ ਮੁੰਡੇ ਕੁੜੀਆਂ ਨੂੰ ਦੇਖੋ, ਹਜੇ ਦੋ ਦੋ ਵਾਰੀ ਮਿਲਣਗੇ, ਉਹਨੇ ਆਹ ਰੈੱਡ ਫਲੈਗ ਦੀ ਲਿਸਟ ਹੈ, ਆਹ ਗਲਤ ਹੈ। ਮੈਂ ਕਿਹਾ ਤੁਸੀਂ ਲਿਸਟਾਂ ਨਾਲ ਕਿਸੇ ਇਨਸਾਨ ਨੂੰ ਜੱਜ ਨਹੀਂ ਕਰ ਸਕਦੇ। ਕੁੜੀਆਂ ਨੇ ਮਾਵਾਂ ਨੂੰ ਇੰਨਾ ਜ਼ਿਆਦਾ ਥੋੜਾ ਧੱਕੇ ਖਾਂਦੇ ਦੇਖਿਆ ਕਿ ਕਦੀ ਕਰੀ ਵੀ ਜਾਂਦੀਆਂ ਤੇ ਸੱਸਾਂ ਤੋਂ ਫਿਰ ਵੀ ਗਾਲਾਂ, ਫਿਰ ਰਿਸ਼ਤੇਦਾਰਾਂ ਤੋਂ। ਪਰ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਤੁਹਾਡੇ ਕੋਲ ਹੁਣ ਰਾਈਟ ਹੈ ਤਾਂ ਤੁਸੀਂ ਐਡਜਸਟ ਕਰੋ, ਬਟ ਆਪਣੇ ਹੱਕ ਦੇ ਨਾਲ, but don't give up on marriage, ਕਿਉਂਕਿ there is beauty, ਕਿਉਂਕਿ ਪਾਰਟਨਰਸ਼ਿਪ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਇੱਕ ਜ਼ਿੰਦਗੀ 'ਚ ਤੁਹਾਨੂੰ ਸਾਥ ਚਾਹੀਦਾ ਹੁੰਦਾ ਹੈ, ਤੇ ਇੰਨੀ ਜਲਦੀ ਹੱਥ ਨਾ ਖੜੇ ਕਰੋ।
ਮਜ਼ਾਕ ਨਾ ਬਣਾਓ ਜ਼ਿੰਦਗੀ ਨੂੰ।
ਨਾ ਨਾ, ਮਜ਼ਾਕ ਤਾਂ ਬਿਲਕੁਲ ਵੀ ਨਾ ਬਣਾਓ। ਐਂਡ ਘਬਰਾ ਗਏ ਮੁੰਡੇ ਵੀ, ਘਬਰਾ ਗਏ। ਉਹ ਜਿੰਨੀ ਜਲਦੀ ਇਹਨਾਂ ਮੁੰਡੇ ਕੁੜੀਆਂ ਨੂੰ ਦੇਖੋ, ਹਜੇ ਦੋ ਦੋ ਵਾਰੀ ਮਿਲਣਗੇ, ਉਹਨੇ ਆਹ ਰੈੱਡ ਫਲੈਗ ਦੀ ਲਿਸਟ ਹੈ, ਆਹ ਗਲਤ ਹੈ। ਮੈਂ ਕਿਹਾ ਤੁਸੀਂ ਲਿਸਟਾਂ ਨਾਲ ਕਿਸੇ ਇਨਸਾਨ ਨੂੰ ਜੱਜ ਨਹੀਂ ਕਰ ਸਕਦੇ।